ਸੂਏ ਵਾਲੇ ਪਾਣੀ ਦੇ ਖਾਲ ਦੇ ਵਿੱਚ ਪਾਵਾਂਗੇ।
ਹੂੰ।
ਕੁਦਰਤ ਨੇ ਜਦੋਂ ਮੀਂਹ ਜ਼ਿਆਦਾ ਪੈਂਦਾ, ਕੁਦਰਤ ਨੇ ਆਪਦਾ ਰਸਤਾ ਜਿੱਥੋਂ ਦੀ ਹੈਗਾ ਟੱਪਣਾ ਹੈ।
ਓਏ ਜਿੱਥੋਂ ਪਾਣੀ ਜ਼ਿਆਦਾ ਆ ਗਿਆ, ਉਹਨੇ ਤਾਂ ਆਪਦਾ ਆਪਦਾ। ਨਹੀਂ ਹੈ ਨਾ, ਹੁਣ ਇਹਨਾਂ ਨੇ ਜਦ ਹੀ ਘੱਟ ਰੱਖੀ ਆ। ਹੁਣ ਮੰਨ ਲਾ ਵੀ ਸੀਸਾਂ ਬਾਹਲਾ ਤੇ ਹੁਣ ਬੁੜੇ ਵੀ ਜੀ ਹੂੰ। ਜਿਹੜਾ ਹੁਣ ਉਹ ਪਰੇ ਬੰਨ ਉਧਰ ਹੀ ਅੰਦਰ ਬੰਨ ਲਈ ਫਿਰਦੇ ਆ, ਇੰਨੇ ਵਿੱਚ ਪਾਣੀ ਕਿੱਥੋਂ।
ਇਹ ਵੰਡ ਦੇਣਾ। ਉਹ ਤੂੜੀ ਦਾ ਟਰਾਲਾ ਖੜਾ, ਉਧਰ ਤੂੜੀ ਲਾ ਦੇਣੀ ਆ ਜੀ, ਪਿੱਛੇ ਗੱਟੇ ਲਾ ਕੇ ਆਏ ਆ, ਬੰਨ ਟੁੱਟ ਗਿਆ ਸੀ।